ਮਤਲਬ 13,58,000 ਦਾ ਲੋਨ ਲਿਆ ਸੀ, ਜੋ ਕਿ ਇਹਨੇ ਭਰ ਚੁੱਕਿਆ। ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਉਹਦੇ ਬੇਟੇ ਨੇ ਭਰਿਆ ਹੈ।
ਭਰਾਓ, ਅਸੀਂ ਉਹਦੇ ਪੈਸੇ ਨਹੀਂ ਭਰਾਉਂਦੇ। ਸਾਡਾ ਜਿਹੜਾ 1385 ਭਰਿਆ, ਸਾਡਾ ਵਾਪਸ ਕਰ ਦੇਣ ਜੀ।
ਵਾਪਸ ਕਰ ਦਿਓ।
ਜਦੋਂ ਮਰਜ਼ੀ ਜਿਵੇਂ ਚੱਲੂਗਾ ਚੱਲਣ ਦੋ, ਕੋਈ ਮਤਲਬ ਨਹੀਂ। ਜਾਂ ਸਾਨੂੰ ਸਾਡੀ
ਜਾਂ ਸਾਨੂੰ ਉਦੋਂ ਕਹਿ ਕੇ, ਜਾਂ ਸਾਤੋਂ ਇਹ ਪੈਸੇ ਭਰਾਉਣ ਤੋਂ ਪਹਿਲਾਂ ਕਹਿੰਦੇ ਵੀ ਅਸੀਂ ਐਨਓਸੀ ਨਹੀਂ ਦੇ
ਕਿ ਵੀ 9 ਮਹੀਨੇ ਤੇ ਲਾਰੇ ਲੱਪੇ ਲਾਈ ਜਾ ਰਹੇ ਨੇ।
ਸਮੇਤ ਵਿਆਜ ਲਾਰੇ ਲੱਪੇ, ਹਫ਼ਤੇ ਨੂੰ ਆ ਜਾਓ, 2 ਦਿਨਾਂ ਨੂੰ ਆ ਜਾਓ, 4 ਦਿਨਾਂ ਨੂੰ ਆ ਜਾਓ।
ਐਨਓਸੀ ਇਹਨੂੰ ਦਵਾ ਕੇ ਲਿਜਾਣੀ ਆ। ਇਹਦਾ ਪਿਓ ਦੀ ਡੈਥ ਹੋਈ ਹੈ, ਜ਼ਮੀਨ ਇਹਦੇ ਨਾਂ ਹੋਣੀ ਹੈ। 8 ਮਹੀਨਿਆਂ ਤੋਂ ਇਹ ਗੇੜੇ ਮਾਰਦਾ ਹੈ।
ਕਿਸਾਨ ਜਥੇਬੰਦੀਆਂ ਦੀ ਗੱਲਬਾਤ ਤੋਂ ਬਾਅਦ ਜਦੋਂ ਬੈਂਕ ਦੇ ਮੈਨੇਜਰ, ਯੈਸ ਬੈਂਕ ਦੇ ਮੈਨੇਜਰ ਨਾਲ ਗੱਲਬਾਤ ਕੀਤੀ ਤਾਂ ਪਹਿਲਾਂ ਤਾਂ ਉਹਨਾਂ ਨੇ ਕੈਮਰੇ ਅੱਗੇ ਆਉਣ ਤੋਂ ਇਨਕਾਰ ਕਰ ਦਿੱਤਾ ਤੇ ਲਾਰੇ ਲੱਪੇ ਜਿਹੇ ਲਾਈ ਗਏ, ਗੋਲਮੋਲ ਜਿਹੀਆਂ ਗੱਲਾਂ ਕਰੀ ਗਏ, ਜਿਹਦਾ ਕੋਈ ਸਪਸ਼ਟੀਕਰਨ ਵਾਲਾ ਜਵਾਬ ਨਹੀਂ ਦਿੱਤਾ। ਐਂਡ ਜਦੋਂ ਅਸੀਂ ਨੇ ਕਿਹਾ ਕਿ ਵੀ ਦੋਵੇਂ ਧਿਰਾਂ ਦਾ ਪੱਖ ਲੈ ਕੇ ਖਬਰ ਚਲਾਈ ਜਾਏਗੀ, ਤਾਂ ਉਹਨਾਂ ਨੇ ਕੈਮਰੇ ਦੇ ਸਾਹਮਣੇ ਆਉਣ ਤੋਂ ਇਹ ਕਿਹਾ ਕਿ ਵੀ ਕੈਮਰੇ ਅੱਗੇ ਨਹੀਂ ਆ ਸਕਦੇ। ਤਾਂ ਉਹਨਾਂ ਦਾ ਕਹਿਣਾ ਸੀ ਜਿਹੜਾ ਲੋਨ ਹੋਇਆ ਹੈ, ਸਾਂਝੀ ਖੇਵਟ ਤੇ ਹੋਇਆ ਹੈ, ਉਹ ਜਦੋਂ ਦੂਜੀ ਧਿਰ ਉਹ ਕਲੀਅਰ ਕਰ ਦੇਗੀ, ਦੂਜੀ ਧਿਰ ਵੀ ਕਲੀਅਰ ਕਰ ਦੇਗੀ, ਫਿਰ ਐਨਓਸੀ ਦਿੱਤੀ ਜਾਏਗੀ। ਤੇ ਜਦੋਂ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਵੀ ਕਹਿਣਾ ਇਹ ਸਹੀ ਹੈ ਕਿ ਵੀ ਜੇ ਇਹੀ ਸ਼ਰਤਾਂ ਰੱਖਣੀਆਂ ਸੀ ਤਾਂ ਪਹਿਲਾਂ ਸਾਨੂੰ ਅਗਾਹ ਕਰਨਾ ਚਾਹੀਦਾ ਸੀਗਾ, ਪਹਿਲਾਂ ਸਾਨੂੰ ਦੱਸਣਾ ਚਾਹੀਦਾ ਸੀਗਾ ਕਿ ਵੀ ਜਿਹੜਾ ਅਸੀਂ ਨੇ 13,85,000 ਰੁਪਏ ਭਰਿਆ ਹੈ ਤੇ 9 ਮਹੀਨੇ ਤੋਂ ਗੇੜੇ ਗੇੜੇ ਖਾ ਰਹੇ ਆ, ਤਾਂ ਉਹਨਾਂ ਨੂੰ ਇਹ ਗੱਲਾਂ ਪਹਿਲਾਂ ਕਰਨੀਆਂ ਬਣਦੀਆਂ ਸੀ ਜਿਹੜੀਆਂ ਕਿ ਵੀ ਹੁਣ ਐਨਓਸੀ ਦੇਣ ਵੇਲੇ ਕਰ ਰਹੇ ਨੇ। ਹੁਣ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ, ਦੇਖਦੇ ਆ ਕਿਵੇਂ ਮਸਲਾ ਹੱਲ ਹੁੰਦਾ ਹੈ, ਸਮਾਂ ਹੀ ਦੱਸੇਗਾ। ਕੈਮਰੇ ਦੇ ਨਾਲ ਪ੍ਰੇਮ ਬਦਵਾ ਦੀ ਰਿਪੋਰਟ। ਵੀਰ ਜੀ, ਤੁਹਾਡਾ ਨਾਮ?
ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਇਹ ਚਾਹੁੰਦਾ ਜੀ, ਜਸ ਬੈਂਕ ਆਏ ਸੀ ਅੱਜ, ਟੋਡਰਪੁਰ ਦਾ ਮਾਮਲਾ ਸੀ। ਇੱਥੇ ਸੁਖਵਿੰਦਰ ਸਿੰਘ ਜੀ, ਉਹਨਾਂ ਨੇ ਮਤਲਬ 13,58,000 ਦਾ ਲੋਨ ਲਿਆ ਸੀ, ਜੋ ਕਿ ਇਹਨੇ ਭਰ ਚੁੱਕਿਆ। ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਉਹਦੇ ਬੇਟੇ ਨੇ ਭਰਿਆ ਹੈ। ਤੇ ਜਸ ਬੈਂਕ ਵਾਲੇ ਮੈਨੇਜਰ ਸਾਹਿਬ ਮਤਲਬ ਤੁਹਾਨੂੰ ਐਨਓਸੀ ਨਹੀਂ ਦੇ ਰਹੇ।
ਮੈਨੇਜਰ ਨਾਲ ਗੱਲ ਕੀਤੀ ਕਿ ਵੀ ਕੀ ਕਾਰਨ ਹੈ ਐਨਓਸੀ ਰੋਕਣ ਦਾ?
ਮੈਨੇਜਰ ਸਾਹਿਬ ਜਦੋਂ ਅਸੀਂ ਆਏ ਸੀ ਇੱਥੇ ਤੇ ਮੈਨੇਜਰ ਸਾਹਿਬ ਚਲੇ ਗਏ ਸੀ ਤੇ ਹੁਣ ਦੁਬਾਰਾ ਆਏ ਨੇ ਤੇ ਦੇਖੋ ਹੁਣ ਅੰਦਰ ਹੀ ਨੇ ਜੀ।
ਹੁਣ ਅੰਦਰ ਹੀ ਨੇ?
ਹੁਣ ਦੇਖੋ ਕੀ ਗੱਲ ਕਰਦੇ ਨੇ, ਜੇ ਦੇਣਗੇ ਐਨਓਸੀ ਇਸ ਹੱਦ ਤੱਕ ਇਹਨਾਂ ਨਾਲ ਵੈਰ ਅਸੀਂ ਛੱਡ ਦਾਂਗੇ, ਜੇ ਨਹੀਂ ਐਨਓਸੀ ਦੇਣਗੇ ਤਾਂ ਫਿਰ ਅਸੀਂ ਘੇਰ ਕੇ ਰੱਖਾਂਗੇ ਇਹਨੂੰ, ਅਸੀਂ ਵੀ ਬਾਹਰੇ ਰਹਾਂਗੇ, ਇਹਨਾਂ ਨੂੰ ਅੰਦਰ ਰੱਖਾਂਗੇ।
ਉਹ ਜਦੋਂ ਹੁਣ ਜਾ ਕੇ ਉਹ ਹੁਣ ਇਸ ਸੰਬੰਧ ਤੁਹਾਡੀ ਗੱਲਬਾਤ ਸੁਣਨ ਤੋਂ ਬਾਅਦ ਜਦੋਂ ਮੈਨੇਜਰ ਨਾਲ ਗੱਲ ਕੀਤੀ ਤਾਂ ਬੈਂਕ ਦਾ ਮੈਨੇਜਰ ਕਹਿੰਦਾ ਕਿ ਵੀ ਸਾਂਝੀ ਖੇਵਟ ਤੇ ਲੋਨ ਹੋਇਆ ਹੋਇਆ ਹੈ, ਜਿੰਨਾ ਚਿਰ ਦੂਜੀ ਧਿਰ ਦਾ ਲੋਨ ਕਲੀਅਰ ਨਹੀਂ ਹੁੰਦਾ, ਕਹਿੰਦਾ ਅਸੀਂ ਐਨਓਸੀ ਨਹੀਂ ਦੇ ਸਕਦੇ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਜੀ, ਜਿਹੜਾ ਲੋਨ ਹੋਇਆ ਹੈ ਇਹ ਸੁਖਵਿੰਦਰ ਸਿੰਘ ਦਾ ਹੋਇਆ ਸੀ ਜੀ। ਸੁਖਵਿੰਦਰ ਸਿੰਘ ਹੁਣੀ ਨੇ ਦੋ ਭਰਾ, ਠੀਕ ਹੈ ਜੀ। ਸੁਖਵਿੰਦਰ ਸਿੰਘ ਦੀ ਮੌਤ ਹੋ ਗਈ, ਸੁਖਵਿੰਦਰ ਸਿੰਘ ਦੇ ਬੇਟੇ ਨੇ 13,85,000 ਰੁਪਇਆ ਭਰਤਾ ਜੀ। ਜੇ ਬੈਂਕ ਵਾਲੇ ਐਨਓਸੀ ਇਹ ਮੁੱਦਾ ਰੱਖਦੇ ਨੇ ਵੀ ਦੂਜੇ ਦਾ ਮਤਲਬ ਕੀ ਨਾਂ ਗੋਗੀ ਦਾ,
ਕਿਸੇ ਰਮਣ ਦੇ ਪੈਸੇ ਭਰਾਉਂਦੇ ਨੇ।
ਵੀ ਰਮਨ ਦੇ ਪੈਸੇ ਭਰਾਓ, ਅਸੀਂ ਉਹਦੇ ਪੈਸੇ ਨਹੀਂ ਭਰਾਉਂਦੇ। ਸਾਡਾ ਜਿਹੜਾ 1385 ਭਰਿਆ, ਸਾਡਾ ਵਾਪਸ ਜਦੋਂ ਮਰਜ਼ੀ ਜਿਵੇਂ ਚੱਲੂਗਾ ਚੱਲਣ ਦੋ, ਕੋਈ ਮਤਲਬ ਨਹੀਂ।
ਵਾਪਸ ਕਰ ਦਿਓ।
ਜਾਂ ਸਾਨੂੰ ਸਾਡੀ
ਜਾਂ ਸਾਨੂੰ ਉਦੋਂ ਕਹਿ ਕੇ ਭਰਾਉਂਦੇ ਪੈਸੇ ਇਹ।
ਜੇ ਸਾਡਾ ਮਤਲਬ 1385 ਵਾਪਸ ਕਰ ਦਿਓ ਜੀ, ਜਿਹੜਾ ਕੁਛ ਇਹਨਾਂ ਨੇ ਕਰਨਾ ਕਰ ਲੈਣ ਦਿਓ।
ਸਾਡੀ ਜ਼ਮੀਨ ਪਈ ਆ, 5 ਕਰੋੜ ਦੀ ਜ਼ਮੀਨ ਆ ਸਾਡੀ, 13,85,000 ਅਸੀਂ ਕਹਿੰਦੇ ਰੁਪਈਆ।
ਹਾਂ ਹਾਂ, 13 ਲੱਖ 85,000 ਰੁਪਈਆ ਦੇਤਾ, ਨਾਲੇ ਅਸੀਂ ਪੈਸੇ ਦੇਤੇ ਨਾਲੇ।
ਜਾਂ ਸਾਤੋਂ ਇਹ ਪੈਸੇ ਭਰਾਉਣ ਤੋਂ ਪਹਿਲਾਂ ਕਹਿੰਦੇ ਵੀ ਅਸੀਂ ਤੁਹਾਨੂੰ ਐਨਓਸੀ ਨਹੀਂ ਦੇ ਸਕਦੇ।
ਹਾਂ, ਕਿ ਵੀ ਜਿਹੜੀ ਇਹ ਸ਼ਰਤ ਰੱਖੀ ਹੈ ਪਹਿਲਾਂ ਪਹਿਲਾਂ ਦੱਸਣਾ ਚਾਹੀਦਾ ਸੀ।
ਹਾਂ, ਪਹਿਲਾਂ ਦੱਸਣੀ ਚਾਹੀਦਾ। ਇਹਦੇ ਵਿੱਚ ਬੈਂਕ ਨੇ ਫਰਾਡ ਕੀਤਾ,
ਹੁਣ ਸਾਂਝੀ
ਓਕੇ,
ਪੈਸੇ ਭਰਾ ਕੇ ਬਾਅਦ ਚ।
ਖੇਵਟ ਆ ਸਾਡੀ, ਸਾਂਝੀ ਅੱਗੇ ਭਰਾਂਗੇ ਜੀ। ਇਹ ਤਾਂ ਤੁਸੀਂ ਵੀ ਸਿਆਣੇ ਹੋ ਨਾ, ਦੱਸੋ ਇਹ ਚ ਵੀ ਹੁਣ ਇਹਦਾ ਕੀ, ਉਹਦਾ ਡਿਪਰੈਸ਼ਨ ਚ ਹੈ ਮੁੰਡਾ ਪਹਿਲਾਂ ਹੀ ਵਿਚਾਰਾ। ਇੱਕ ਤਾਂ ਉਹਦਾ ਪਿਓ ਮਰ ਗਿਆ, 15 16 ਸਾਲ ਦਾ ਮੁੰਡਾ ਉਹ।
ਬਾਕੀ ਇੰਨੇ ਪੈਸੇ ਨਗਦ ਵੀ ਦੇ ਕੇ ਆਪਦਾ ਉਹ ਕਰਿਆ।
ਦੂਆ ਨੰਬਰ, ਕੱਲੇ ਦੀ ਇਹ ਫੇਵਟ ਸਾਂਝੀ ਵੀ ਕਰ ਰੱਖ ਲੈਂਦੇ ਆ, ਕੱਲੇ ਦੀ ਫੇਵਟ ਨਹੀਂ ਕੱਢ ਕੇ ਦਿੰਦੇ। ਜੇ ਕੱਲੇ ਦੀ ਫੇਵਟ ਕੱਢ ਕੇ ਦੇਣਾ, ਕੱਲਾ ਕਰੇ ਨਾ ਕਰੇ। ਇਹ ਕਾਨੂੰਨ ਇਹ ਕੋਈ ਬਣਾ ਰਹੇ? ਕੱਲੇ ਦਾ ਕਹਿੰਦੇ ਸਾਰਿਆਂ ਨੂੰ ਸਹਿਮਤ ਕਰ ਲਓ ਤਾਂ ਫੇਵਟ ਬਣੂਗੀ।
ਇਹ ਲੋਨ ਕਿੰਨਾ ਕੁ ਚਿਰ ਪਹਿਲਾਂ ਹੋਇਆ ਸੀਗਾ ਜਿਹੜਾ ਕਿ ਵੀ ਕਲੀਅਰ ਕਰਤਾ?
12 ਸਾਲ 2012 ਚ ਹੋਇਆ।
12 ਸਾਲ ਹੋ ਗਏ ਜੀ।
2012 ਚ ਹੋਇਆ ਸੀ ਜੀ।
2012 ਚ ਲੋਨ ਕਰਵਾਇਆ ਸੀ, ਕਲੀਅਰ ਹੋਏ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ 9 ਮਹੀਨੇ ਹੋ ਗਏ ਜੀ, ਸਮੇਤ ਵਿਆਜ ਰੁਪਈਆ ਲਾਰੇ ਲੱਪੇ।
9 ਮਹੀਨੇ, ਤੇ ਲਾਰੇ ਲੱਪੇ ਲਾਈ ਜਾ ਰਹੇ ਨੇ।
ਹਫ਼ਤੇ ਨੂੰ ਆ ਜਾਓ, 2 ਦਿਨਾਂ ਨੂੰ ਆ ਜਾਓ, 4 ਦਿਨਾਂ ਨੂੰ ਆ ਜਾਓ, ਜਾਣ ਕੇ ਬਸ ਹਰਾਸਮੈਂਟ ਹੈ।
ਮੈਂ ਸਮਝ ਗਿਆ। ਅੱਜ ਤੁਹਾਡਾ ਨਾਮ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ ਆ, ਤੁੱਲੇਵਾਲ ਜੀ।
ਸੁਖਵਿੰਦਰ ਸਿੰਘ ਜੀ, ਕੀ ਮਾਮਲਾ ਜਿਹੜਾ ਅੱਜ ਆਪਾਂ ਨੂੰ ਬੈਂਕ ਦੇ ਅੱਗੇ ਰੋਸ ਕਰਨਾ ਪੈ ਰਿਹਾ ਹੈ?
ਸ਼੍ਰੀਮਾਨ ਜੀ, ਅੱਜ ਸਾਡੀ ਮੀਟਿੰਗ ਸੀ ਤੇ ਸਾਡੇ ਕੋਲ ਜਿਹੜਾ ਮੁੰਡਾ ਹੈ, ਬੱਚਾ ਉਰੇ ਦਾ ਜਸਪ੍ਰੀਤ ਆ, ਇੱਥੇ ਆ।
ਜਸ।
ਇਹਦੇ ਪਿਓ ਦੀ ਹੋ ਗਈ ਸੀ ਡੈਥ। ਇਹਨਾਂ ਨੇ ਲੋਨ ਲਿਆ ਸੀ ਇੱਥੋਂ। ਇਹਨੇ ਵਿਚਾਰੇ ਨੇ ਪੈਸੇ ਭਰਤੇ ਅੱਜ ਤੋਂ 8 ਮਹੀਨੇ ਪਹਿਲਾਂ, 14 ਲੱਖ ਰੁਪਈਆ, 12 ਲੱਖ ਲਿਆ ਸੀ, ਸਾਰੇ ਪੈਸੇ ਭਰਤੇ, ਪਰ ਇਹਨਾਂ ਨੂੰ ਅਜੇ ਤੱਕ ਐਨਓਸੀ ਨਹੀਂ ਮਿਲੀ। ਇਸ ਕਰਕੇ ਅੱਜ ਬੈਂਕ ਜਦੋਂ ਅਸੀਂ ਆਏ ਤੇ ਬੈਂਕ ਮੈਨੇਜਰ ਬੈਂਕ ਚੋਂ ਨਿਕਲ ਗਿਆ। ਅਸੀਂ ਕਿਹਾ ਵੀ ਅਸੀਂ ਗੱਲ ਕਰਨ ਆਏ ਸੀ।
ਕਿ ਵੀ ਜਦੋਂ ਤੁਸੀਂ ਗੱਲ ਕਰਨ ਵਾਸਤੇ ਆਏ ਐਨਓਸੀ ਵਾਸਤੇ ਤਾਂ ਓਕੇ,
ਹਾਂ, ਇਹ ਨਿਕਲ ਗਿਆ ਬੈਂਕ ਚੋਂ। ਹਾਂ, ਤੇ ਫਿਰ ਉਦੋਂ ਬਾਅਦ ਸਾਨੂੰ ਫਿਰ ਗੁੱਸਾ ਆ ਗਿਆ ਸੀ, ਬੈਂਕ ਦਾ ਗੇਟ ਬੰਦ ਕਰਤਾ ਤੇ ਹੁਣ ਇਹ ਆ ਗਿਆ। ਹੁਣ ਅਸੀਂ ਐਨਓਸੀ ਇਹਨੂੰ ਦਵਾ ਕੇ ਲਿਜਾਣੀ ਆ। ਇਹਦਾ ਪਿਓ ਦੀ ਡੈਥ ਹੋਈ ਹੈ, ਜ਼ਮੀਨ ਇਹਦੇ ਨਾਂ ਹੋਣੀ ਹੈ। 8 ਮਹੀਨਿਆਂ ਤੋਂ ਇਹ ਗੇੜੇ ਮਾਰਦਾ ਹੈ।
ਮੈਨੇਜਰ
ਇਹਨਾਂ ਨੂੰ ਇਹਨੂੰ ਐਨਓਸੀ ਨਹੀਂ ਦੇ ਰਹੇ।
ਜਿਹੜਾ ਬੈਂਕ ਦਾ ਮੈਨੇਜਰ ਹੈ ਕਹਿੰਦਾ ਕੀ ਹੈ ਤੇ ਕਿਹੜੀ ਗੱਲੋਂ ਰੋਕੀ ਹੋਈ ਹੈ ਐਨਓਸੀ?
ਪਤਾ ਨਹੀਂ ਉਹਨੇ ਕਿਉਂ ਰੋਕੀ ਹੋਈ ਆ। ਇਹ ਕਹਿੰਦਾ ਵੀ ਮੈਂ ਪਹਿਲਾਂ ਕਦੇ ਸਾਤ ਹਫਤਾ ਹਫਤਾ ਕਹਿੰਦਾ, ਹਫਤੇ ਅਗਲੇ ਹਫਤੇ ਦੇ ਦੂੰ, ਕਦੇ ਕਹਿੰਦਾ ਅਗਲੇ ਹਫਤੇ ਦੇ ਦੂੰ, ਤੇ
ਅੱਜ ਆ ਜਾਓ ਜੀ, ਕੱਲ ਆ ਜਾਓ, ਰੋਜ਼ ਬਸ।
ਅੱਜ ਵੀ ਕਹਿੰਦਾ ਵੀ 4 ਦਿਨ ਦੇ ਦੂੰ।
ਦਿੱਤੀ ਨਹੀਂ ਹੈਗੀ। ਹਾਂ, ਇਹ ਹਾਂ, ਇਸ ਕਰਕੇ ਐਨਓਸੀ ਅੱਜ ਹੀ ਲੈ ਕੇ ਜਾਣੀ ਆ। ਜੇ ਦਊਗਾ ਠੀਕ ਆ, ਨਹੀਂ ਇਹ ਵੀ ਅੰਦਰ ਰਹੂਗਾ, ਅਸੀਂ ਬਾਹਰ ਰਹਾਂਗੇ। ਇਹ ਅਸੀਂ ਇਹਨੂੰ ਵੀ ਨਹੀਂ ਜਾਣਦੇ, ਇਹਨੂੰ ਵੀ ਨਹੀਂ ਜਾਣ ਦਿੰਦੇ।
ਧੰਨਵਾਦ ਜੀ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ। ਜਸਪ੍ਰੀਤ ਸਿੰਘ ਹੈ ਜੀ। ਮੇਰੇ ਫਾਦਰ ਜੀ ਦੀ ਹੋ ਗਈ ਸੀ ਡੈਥ ਤੇ ਮੈਂ ਇਹਨਾਂ ਦੇ ਪੈਸੇ ਚੱਕੇ ਸੀ। ਮੇਰੇ ਫਾਦਰ ਸਾਹਿਬ ਜੀ ਨੇ ਵਿਆਜ ਲਿਆ ਸੀ ਇਹਨਾਂ ਤੋਂ, ਲਿਮਟ ਕਰਾਈ ਸੀ 1285 ਦੀ। ਤੇ ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਜੀ ਦੀ ਡੈਥ ਹੋ ਗਈ ਸੀ 22 ਤਰੀਕ 6 ਮਹੀਨਾ 2025 'ਚ ਜੀ। ਤੇ ਉਸ ਤੋਂ ਬਾਅਦ ਮੈਂ ਇਹਨਾਂ ਦੇ ਪੈਸੇ ਭਰ ਦਿੱਤੇ ਸੀ 13,57,000 ਵਿਆਜ ਸਮੇਤ ਹੀ। ਹੁਣ ਤੱਕ ਹੀ ਮੈਨੂੰ ਇਹਨਾਂ ਨੇ ਐਨਓਸੀ ਨਹੀਂ ਦਿੱਤੀ ਤੇ ਮੈਨੇਜਰ ਮੈਨੂੰ ਕਦੇ ਹਫਤਾ ਕਹਿ ਦਿੰਦਾ ਜੀ, ਕਦੇ 4 ਦਿਨ ਕਹਿ ਦਿੰਦਾ ਜੀ। ਮੈਂ 8 ਮਹੀਨੇ ਹੋ ਗਏ ਜੀ ਮੈਨੂੰ ਪੈਸੇ ਭਰੇ ਨੂੰ। ਮੈਨੂੰ ਮਿਸਬਿਹੇਵ ਕੀਤਾ ਜੀ ਬਹੁਤ ਜ਼ਿਆਦਾ ਇਹਨਾਂ ਨੇ।
ਤੇ ਹੁਣ ਤੱਕ ਮੈਨੂੰ ਐਨਓਸੀ ਨਹੀਂ ਦਿੱਤੀ ਜੀ ਇਹਨਾਂ ਨੇ।
ਤੇ ਤਾਂ ਹੀ ਫਿਰ ਤੁਹਾਨੂੰ ਅੱਜ ਅੱਕ ਕੇ ਇਹ ਕਦਮ ਚੁੱਕਣਾ ਪਿਆ?
ਹਾਂ ਜੀ, ਇਸ ਕਰਕੇ ਸਾਨੂੰ ਅੱਜ ਸਾਨੂੰ ਐਨਓਸੀ ਦਿੱਤੀ ਜਾਵੇ ਜੀ, ਮੈਂ ਜੋ ਆਪਣੀ ਜ਼ਮੀਨ ਆਪਣੇ ਨਾਲ ਲਵਾ ਸਕਾਂ ਜੀ, ਰਜਿਸਟਰੀ ਕਰਾ ਸਕਾਂ ਜੀ, ਤੇ ਮੈਨੂੰ ਐਨਓਸੀ ਦੇਣੀ ਨਹੀਂ, ਅਸੀਂ ਧਰਨਾ ਜਾਰੀ ਰੱਖਾਂਗੇ।
ਕੀ ਮੰਗ ਕਰਦੇ ਹੋ? ਧੰਨਵਾਦ।
ਪੈਸੇ ਲੈ ਕੇ ਐਨਓਸੀ ਨਾ ਦੇਣ ਵਾਲਾ ਬੈਂਕ ਮੁਰਦਾਬਾਦ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ। ਠੱਗ ਬੈਂਕ ਹਾਏ ਹਾਏ, ਠੱਗ ਬੈਂਕ ਮੁਰਦਾਬਾਦ। 8 ਮਹੀਨਿਆਂ ਤੋਂ ਪੈਸੇ ਲੈ ਕੇ ਐਨਓਸੀ ਨਾ ਦੇਣ ਵਾਲਾ ਬੈਂਕ ਮੁਰਦਾਬਾਦ। ਠੱਗ ਬੈਂਕ ਹਾਏ ਹਾਏ, ਠੱਗ ਬੈਂਕ ਮੁਰਦਾਬਾਦ, ਠੱਗ ਬੈਂਕ ਮੁਰਦਾਬਾਦ। 8 ਮਹੀਨਿਆਂ ਤੋਂ ਪੈਸੇ ਲੈ ਕੇ ਐਨਓਸੀ ਨਾ ਦੇਣ ਵਾਲਾ ਬੈਂਕ ਮੁਰਦਾਬਾਦ। ਠੱਗ ਬੈਂਕ ਮੁਰਦਾਬਾਦ। 8 ਮਹੀਨਿਆਂ ਤੋਂ ਪੈਸੇ ਜਮ੍ਹਾਂ ਕਰਾ ਕੇ ਐਨਓਸੀ ਨਾ ਦੇਣ ਵਾਲਾ ਬੈਂਕ ਮੁਰਦਾਬਾਦ। 8 ਮਹੀਨਿਆਂ ਤੋਂ ਪੈਸੇ ਲੈ ਕੇ ਐਨਓਸੀ ਨਾ ਦੇਣ ਵਾਲਾ ਬੈਂਕ ਹਾਏ ਹਾਏ। 8 ਮਹੀਨਿਆਂ ਤੋਂ ਪੈਸੇ ਭਰਾ ਕੇ ਐਨਓਸੀ ਨਾ ਦੇਣ ਵਾਲਾ ਬੈਂਕ ਮੁਰਦਾਬਾਦ। 8 ਮਹੀਨਿਆਂ ਤੋਂ ਪੈਸੇ ਲੈ ਕੇ
ਜਾਂ ਇਹਨਾਂ ਨੇ ਆਪਦਾ ਲੋਨ ਭਰਤਾ ਆਪਣਾ।
ਬਾ ਹੋਰ ਬੰਦਾ ਨਾ ਜਾਵੇ ਵੀ ਨਾਲ ਕੋਈ ਇੱਕ ਜਣੇ।
ਜਦ ਤੋਂ ਪਹਿਲਾਂ ਇਹਨਾਂ ਨਾਲ ਗੱਲ ਕਰਦੇ ਵੀ ਅਸੀਂ ਤੈਨੂੰ
ਅਸੀਂ ਲੋਨ ਨਹੀਂ ਦਿੰਦੇ ਤੁਹਾਨੂੰ ਵੀ ਆਹ ਸਾਰਿਆਂ ਨੂੰ ਦੱਸ ਕਰੋ ਇਹ।
ਹੋਏ ਅੱਜ ਪੈਸੇ।